ਸੰਗਤ ਜੀ, ਅਸੀਂ ਸਾਰੇ ਦੁੱਖ ਸੁੱਖ ਦੇ ਅਧੀਨ ਆ। ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ ਸਾਨੂੰ ਦੁੱਖ ਸੁੱਖ ਮਿਲਦਾ। ਜਿਸ ਤਰ੍ਹਾਂ ਬਾਣੀ ਚ ਆਉਂਦਾ ਨਾ ਕਿ ਵੀ ਜੋ ਅਸੀਂ ਬੀਜਿਆ ਉਹੀ ਅਸੀਂ ਵੱਢਦੇ ਹਾਂ। ਪਰ ਜਦੋਂ ਅਸੀਂ ਉਹਦੇ ਚਰਨਾਂ ਨਾਲ ਜੁੜ ਜਾਂਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਅਸੀਂ ਚਾਹੇ ਉਹਨੂੰ ਯਾਦ ਕਰੀਏ ਜਾਂ ਨਾ ਕਰੀਏ, ਪਰ ਉਹ ਸਾਨੂੰ ਹਮੇਸ਼ਾ ਹੀ ਯਾਦ ਕਰਦਾ, ਉਹ ਨਹੀਂ ਸਾਨੂੰ ਭੁਲਾਉਂਦਾ। ਅਤੇ ਜਦੋਂ ਸਾਨੂੰ ਦੁੱਖ ਆਉਂਦਾ ਅਸੀਂ ਘਬਰਾ ਜਾਂਦੇ ਹਾਂ, ਸਾਰੇ ਹੀ ਅਸੀਂ, ਕੁਦਰਤੀ ਹੈ। ਗੁਰਬਾਣੀ ਕਹਿੰਦੀ ਆ ਕਿ ਸੁੱਖ ਤਾਂ ਸਾਰੇ ਮੰਗਦੇ ਨੇ, ਦੁੱਖ ਤਾਂ ਕੋਈ ਨਹੀਂ ਮੰਗਦਾ, ਪਰ ਉਹ ਕਰਮਾਂ ਦੇ ਅਨੁਸਾਰ ਦੁੱਖ ਆ ਜਾਂਦਾ, ਕਿਉਂਕਿ ਜਿਸ ਤਰ੍ਹਾਂ ਦੇ ਅਸੀਂ ਆਪਣੇ ਬੀਜ ਬੀਜੇ ਨੇ ਉਹੀ ਅਸੀਂ ਵੱਢ ਰਹੇ ਹਾਂ। ਜਿੱਦਾਂ ਦੀ ਖੇਤੀ ਮਤਲਬ ਬੀਜਦੇ ਹਾਂ ਉਹੀ ਵੱਢਦੇ ਹਾਂ ਨਾ। ਜਿਵੇਂ ਬਾਬਾ ਫਰੀਦ ਜੀ ਵੀ ਕਹਿੰਦੇ ਨੇ ਕਿ ਜੱਟ ਕਿੱਕਰ ਦੇ ਬੀਜ ਬੀਜਦਾ, ਚਾਹੁੰਦਾ ਕਿ ਵੀ ਇਹਨੂੰ ਬਜੌਰ ਦੇ ਇਲਾਕੇ ਦੀਆਂ ਸੌਗੀ ਦਾਖਾਂ ਲੱਗਣ, ਹੈ ਨਾ। ਪਰ ਇੱਦਾਂ ਨਹੀਂ ਹੁੰਦਾ, ਜਿੱਦਾਂ ਦਾ ਬੀਜ ਹੁੰਦਾ ਫਿਰ ਦਰਖਤ ਵੀ ਉੱਦਾਂ ਦਾ ਹੀ ਵਿੱਚੋਂ ਪੁੰਗਰਦਾ, ਹੈ ਨਾ। ਇਸ ਕਰਕੇ ਸਾਨੂੰ ਦੁੱਖ ਮਿਲਦੇ ਨੇ, ਪਰ ਅਸੀਂ ਸਾਰੇ ਹੀ ਘਬਰਾ ਜਾਂਦੇ ਹਾਂ ਦੁੱਖ ਵੇਲੇ। ਫਿਰ ਅਸੀਂ ਗੁਰਬਾਣੀ ਨੂੰ ਯਾਦ ਨਹੀਂ ਕਰਦੇ ਕਿ ਗੁਰਬਾਣੀ ਸਾਨੂੰ ਕੀ ਦੱਸ ਰਹੀ ਆ, ਕਿ ਇਹ ਤਾਂ ਉਸ ਪਰਮੇਸ਼ਰ ਵੱਲੋਂ ਇਸ ਲਈ ਨਹੀਂ ਕਿ ਸਾਨੂੰ ਸਜ਼ਾ ਮਿਲ ਰਹੀ ਆ, ਸਾਡੇ ਸੁਧਾਰ ਲਈ, ਕਿ ਸਾਨੂੰ ਪਤਾ ਲੱਗ ਜਾਏ ਵੀ ਜੋ ਬੀਜਿਆ ਸੀ ਅਸੀਂ ਉਹੀ ਵੱਢ ਰਹੇ ਹਾਂ, ਅਸੀਂ ਅੱਗੇ ਤੋਂ ਚੰਗਾ ਬੀਜ ਬੀਜੀਏ ਤਾਂ ਸਾਨੂੰ ਚੰਗੀ ਫਸਲ ਕੱਟਣ ਨੂੰ ਮਿਲੇ। ਜੇ ਅਸੀਂ ਉਹਦਾ ਨਾਮ ਜਪਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਉਹ ਸਾਡੇ ਦੇ ਵਿੱਚ ਸਾਡਾ ਮਾਤਾ ਪਿਤਾ ਸਾਡੇ 'ਚ ਸੁਧਾਰ ਲਿਆਉਣਾ ਚਾਹੁੰਦਾ ਕਿ ਮੇਰੇ ਬੱਚੇ ਅੱਗੇ ਤੋਂ ਦੁੱਖ ਨਾ ਪਾਉਣ। ਇਸੇ ਲਈ ਗੁਰਬਾਣੀ ਦੇ ਵਿੱਚ ਆਉਂਦਾ, ਪਾਤਸ਼ਾਹ ਮੇਰੇ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਦੂਖ ਤਿਸੇ ਪਹਿ ਆਖੀਐ, ਸੂਖ ਜਿਸੈ ਹੀ ਪਾਸ। ਅਸੀਂ ਕਈ ਦਫਾ ਆਪਣੇ ਦੁੱਖ ਦੂਜਿਆਂ ਕੋਲ ਫਰੋਲਣ ਲੱਗ ਜਾਂਦੇ ਹਾਂ, ਪਰ ਦੂਜਾ ਤਾਂ ਆਪ ਦੁਖੀ ਆ। ਉਹ ਕਹਿੰਦੇ ਦੁੱਖ ਉਹਨੂੰ ਹੀ ਦੱਸੀਏ ਜਿਹਦੇ ਕੋਲ ਉਸ ਦੁੱਖ ਦੀ ਬਜਾਏ ਸਾਨੂੰ ਸੁੱਖ ਦੇਣ ਦੀ ਸਮਰੱਥਾ ਹੈ। ਉਹ ਤੇ ਇੱਕ ਹੀ ਹੈ, ਉਹ ਤੇ ਉਹ ਪਰਮੇਸ਼ਰ ਹੈ।
ਦੂਖ ਤਿਸੈ ਪੈ ਆਖੀਐ, ਸੂਖ ਜਿਸੈ ਹੀ ਪਾਸ। ਜਿਹਦੇ ਕੋਲ ਸੁੱਖ ਨੇ ਉਹਨੂੰ ਹੀ ਦੁੱਖ ਦੱਸੀਏ, ਉਹੀ ਫਿਰ ਤਬਦੀਲੀ ਕਰ ਸਕਦਾ। ਫਿਰ ਇਸ ਤਰ੍ਹਾਂ ਹੀ ਮੇਰੇ ਪਾਤਸ਼ਾਹ ਕਹਿੰਦੇ ਨੇ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਇਹ ਅਸੀਂ ਬਾਣੀ ਹਰ ਰੋਜ਼ ਰਹਿਰਾਸ ਸਾਹਿਬ ਜੀ ਦੇ ਪਾਠ ਤੇ ਸਭ ਤੋਂ ਆਖਰੀ ਤੁਕ ਆ, ਪਰ ਕਈ ਦਫਾ ਸਾਡਾ ਧਿਆਨ ਹੀ ਨਹੀਂ ਜਾਂਦਾ। ਸਾਡੀ ਸਾਰੀ ਉਮਰ ਬੀਤ ਜਾਂਦੀ ਆ, ਸਾਨੂੰ ਬਾਣੀ ਸਮਝ ਨਹੀਂ ਲੱਗਦੀ। ਬਹੁਤ ਵੱਡੇ ਭਾਗ ਜਦੋਂ ਬਾਣੀ ਦੀ ਸਮਝ ਪੈਣ ਲੱਗ ਜਾਏ, ਉਹ ਬਖਸ਼ਿਸ਼ ਕਰ ਦੇਵੇ ਤਾਂ ਬੜਾ ਆਨੰਦ ਹੀ ਆਨੰਦ ਬਣ ਜਾਂਦਾ, ਕਿਉਂਕਿ ਬਾਣੀ ਤੋਂ ਹੀ ਸਾਨੂੰ ਸਾਰੀ ਸਮਝ ਲੱਗਦੀ ਆ, ਨਹੀਂ ਤੇ ਸਾਨੂੰ ਕਿੱਥੋਂ ਪਤਾ ਲੱਗੇ ਇਹ ਸਾਰੀਆਂ ਗੱਲਾਂ। ਉਹ ਗੁਰੂ ਨਾਨਕ ਪਾਤਸ਼ਾਹ ਦੀ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜੋ ਸਾਨੂੰ ਪਰਮਾਤਮਾ ਬਾਰੇ ਦੱਸਦੇ ਨੇ, ਉਹਦੇ ਦਰ ਘਰ ਦੀਆਂ ਗੱਲਾਂ ਦੱਸਦੇ ਨੇ, ਤਾਂ ਹੀ ਸਾਡਾ ਮਨ ਠਹਿਰਦਾ। ਫਿਰ ਮੇਰੇ ਪਾਤਸ਼ਾਹ ਕਹਿੰਦੇ ਨੇ, ਹਰ ਧਨ ਜਾ ਕੈ ਗ੍ਰਹਿ ਵਸੇ। ਕਹਿੰਦੇ ਜਿਹਦੇ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਦਾ ਨਾਮ ਧਨ ਵਸ ਗਿਆ, ਫਿਰ ਕੀ ਹੁੰਦਾ? ਕਹੁ ਨਾਨਕ ਤਿਨ ਸੰਗ ਦੁੱਖ ਨਸੈ। ਉਹ ਨਾਮ ਧਨ ਦੀ ਬਰਕਤ ਸਦਕਾ ਦੁੱਖ ਖਤਮ ਹੋ ਜਾਂਦਾ ਜੀਵ ਦਾ। ਦੁੱਖ ਇਹਨੂੰ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਉਹ ਦੁੱਖ ਖਤਮ ਹੀ ਹੋ ਗਿਆ। ਉਹ ਦੁੱਖ ਨੂੰ ਖਤਮ ਵੀ ਕਰ ਸਕਦਾ, ਉਹ ਦੁੱਖ ਨੂੰ ਸਹਿਣ ਦੀ ਸਮਰੱਥਾ ਵੀ ਦੇ ਸਕਦਾ, ਉਹ ਦੁੱਖ ਨੂੰ ਘੱਟ ਵੀ ਕਰ ਸਕਦਾ, ਪਰ ਉਹ ਦੁੱਖ ਫਿਰ ਸਾਨੂੰ ਦੁਖੀ ਨਹੀਂ ਕਰਦਾ। ਉੱਥੇ ਫਿਰ ਜਿਹਨੂੰ ਕਹਿੰਦੇ ਨੇ ਨਾ, ਜਿਹਦੇ ਤੇ ਬਖਸ਼ਿਸ਼ ਕਰਦਾ ਉਹਨੂੰ ਫਿਰ ਭਾਣਾ ਮਿੱਠਾ ਲੱਗਣ ਲੱਗ ਜਾਂਦਾ। ਉਹ ਕਹਿੰਦਾ, ਪਰਮੇਸ਼ਰ ਜੀ ਜਿਵੇਂ ਤੂੰ ਚਾਹੇ, ਜਿਵੇਂ ਤੇਰੀ ਰਜ਼ਾ, ਉਵੇਂ ਮੈਨੂੰ ਰੱਖ। ਉਹ ਸਾਨੂੰ ਦੁਖੀ ਨਹੀਂ ਰੱਖਦਾ। ਕੋਈ ਮਾਤਾ ਪਿਤਾ ਨਹੀਂ ਚਾਹੁੰਦਾ ਮੇਰੇ ਬੱਚੇ ਦੁਖੀ ਹੋਣ, ਇਸ ਤਰ੍ਹਾਂ ਹੀ ਉਹ ਵੀ ਨਹੀਂ ਚਾਹੁੰਦਾ ਅਸੀਂ ਦੁਖੀ ਹੋਈਏ। ਪਰ ਸਾਨੂੰ ਕਈ ਦਫਾ ਇਸ ਗੱਲ ਦੀ ਸਮਝ ਨਹੀਂ ਲੱਗਦੀ। ਸਮਝ ਵੀ ਬਾਣੀ ਵਿੱਚੋਂ ਹੀ ਆਉਂਦੀ ਆ ਜਦੋਂ ਉਹਦੀ ਮਿਹਰ ਹੋ ਜਾਏ। ਅਸੀਂ ਉਹਦੀ ਮਿਹਰ ਦੇ ਪਾਤਰ ਬਣ ਸਕੀਏ, ਅਸੀਂ ਉਸ ਲਾਈਨ 'ਚ ਜਾ ਖੜੀਏ।
ਉਸ ਲਾਈਨ 'ਚ ਖੜ੍ਹਨ ਦੇ ਲਈ ਅਸੀਂ, ਜਿਵੇਂ ਕਹਿੰਦੇ ਨੇ ਨਾ ਕਿ ਕਲਾਸ 'ਚ ਜਦੋਂ ਬੱਚੇ ਹੁੰਦੇ ਨੇ, ਆਪਣਾ ਜਿਹੜਾ ਘਰ ਦਾ ਕੰਮ ਮਿਲਦਾ, ਹੋਮਵਰਕ ਜਿਹਨੂੰ ਕਹਿੰਦੇ ਨੇ, ਵੀ ਉਹ ਨਹੀਂ ਕਰਦੇ ਜਦੋਂ, ਫਿਰ ਉਹ ਟੀਚਰ ਦੀਆਂ ਨਜ਼ਰਾਂ ਦੇ ਵਿੱਚ ਖਟਕਦੇ ਰਹਿੰਦੇ ਨੇ ਨਾ। ਅਸੀਂ ਵੀ ਆਪਣਾ ਹੋਮਵਰਕ ਕਰਨਾ ਸ਼ੁਰੂ ਕਰੀਏ, ਅਸੀਂ ਉਹਦੇ ਸਿਫਤ ਸਲਾਹ ਕਰੀਏ, ਉਹਦਾ ਨਾਮ ਜਪੀਏ, ਉਹਦੇ ਗੁਣ ਯਾਦ ਕਰੀਏ। ਉਹਦੇ ਗੁਣ ਯਾਦ ਕਰਦਿਆਂ ਕਰਦਿਆਂ ਉਹ ਗੁਣ ਹਿਰਦੇ ਵਿੱਚ ਵਸਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਗੁਣ ਅੰਦਰ ਆ ਗਏ ਤਾਂ ਔਗਣ ਨਿਕਲ ਜਾਂਦੇ ਨੇ, ਫਿਰ ਦੁੱਖ ਕੋਈ ਰਹਿੰਦਾ ਹੀ ਨਹੀਂ। ਹੇ ਸੱਚਿਆ ਜੀ, ਸਭ ਤੇ ਹੀ ਮਿਹਰਾਂ ਕਰੀਂ, ਸਭ ਨੂੰ ਹੀ ਨਾਮ ਦੀ ਦਾਤ ਦੇਈਂ, ਸਭ ਨੂੰ ਦੁੱਖ ਸੁੱਖ ਬਰਾਬਰ ਝੱਲਣ ਦੀ ਸਮਰੱਥਾ ਦੇਈਂ, ਸਭ ਤੇ ਮਿਹਰਾਂ ਕਰੀਂ ਦਾਤਿਆ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।